ਇੱਕੋ ਵਾਰ ਸਮੀਟਿੰਗਾਂ ਕਰਦੇ ਨੇ ਦੂਜੇ ਪਾਸੇ ਬੰਦੇ ਮਾਰਦੇ ਨੇ ਕਿਸਾਲ ਲਈ ਫਸਲ ਬੀਜਣੀ ਬੰਦ ਕਰ ਦੋ ਹਾਂ ਯੈਸ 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 ਇੱਕ ਸਾਲ ਲਈ ਉਹਨੇ ਬਾਰਡਰ ਲਾਇਆ ਨਾ ਆਪਣੀ ਕਿਸਾਲ ਲਈ ਫਸਲ ਬੰਦ ਕਰ ਦੋ ਅੰਟੀ ਜਿਨ੍ਹਾਂ ਨੇ ਬੰਦਾ ਮਾਰ ਦਿੱਤਾ 302 ਲੱਗੇਗੀ ਉਹਨੂੰ ਦੇਸ ਦਾ ਸੰਵਿਧਾਨ ਹੈ ਕੋਈ ਵੀ ਕਾਨੂੰਨ ਹੈ ਉਹ ਤੇ ਪ੍ਰਧਾਨ ਮੰਤਰੀ ਲਈ ਹੋਏ ਤੇ ਸਾਡੇ ਲਈ ਵੀ ਹੋਈ ਹੈ ਤੇ ਮੁੰਡੇ ਗੁੱਟ ਕਰਦੇ ਨੇ ਹਾਂ ਬਿਲਕੁਲ ਇੱਥੇ ਤੁਹਾਨੂੰ ਸਸਕਾਰ ਕਰਨ ਵਾਸਤੇ ਜਵਾਨ ਬੰਦਾ ਨਹੀਂ ਲੱਭਣਾ ਬਜ਼ੁਰਗਾਂ ਦਾ ਨੋਟ ਕਰ ਲਓ ਗੱਲ ਸਾਰੀ ਦੁਨੀਆ ਬਾਹਰ ਨੂੰ ਜਾਂਦੀ ਉਹ ਪਾਗਲ ਥੋੜੀ ਜਿਹੀ ਡਿਪਾਰਟਮੈਂਟ ਨੂੰ ਜਾ ਫਿਊਚਰ ਨੂੰ ਬਾਗ ਗੁਲਾਮੀ ਹੀ ਰੱਖਣਾ ਚਾਹੁੰਦੇ ਆ ਨਹੀਂ ਬਸ ਕੋਈ ਬੈਠੋ ਸੁਣੋ ਚਲੋ ऐसे है जी देखो मैं एक बात देखो सबके अपने अपने विचार है मुंडे ने जो बात कही ना सारी की सारी सही है सो की सो सही है इसकी मुंडे की गुस्सा लावा अंदर बिल्कुल अरे जवान में बैठ बेटा होना भी चाहिए अगर जवानी में अगर नहीं होगा तो फिर मतलब वही बात है फिर फायदा क्या जी नहीं आपा आपा सैयद आजम भगत सिंह की मतलब औलाद है अपने बुजुर्गों और मतलब अपने जो गुरु महाराज हैं मतलब गुरु गोविंद सिंह जी और जिन्ने जी, भी अपने गुरु महाराज हुए उनकी जो भी मतलब कीता अपन बड़े जुल्म भी सहन किए हैं लेकिन मैं एक थोड़ा सा हाथ जोड़ के विनती जरूर करूंगा ਜੋਸ਼ ਹੋਣਾ ਚਾਹੀਏ ਜੋਸ਼ ਮੈਂ ਆਪਾਂ ਹੋਸ ਨਹੀਂ ਖੋਣਾ ਇੱਕ ਸਟੇਜ ਬਣਾਓ ਮੰਚ ਬਣਾਓ ਆਪਣੇ ਵਿਚਾਰ ਰੱਖੋ ਫਿਰ ਰਣਨੀਤੀ ਕਰੋ ਉਸਕੇ ਹਿਸਾਬ ਨਾਲ ਕੰਮ ਕਰਨਾ ਜ਼ਿਆਦਾ ਵਧੀਆ ਰਹੂਗਾ ਬਾਕੀ ਆਪਣੇ ਆਪਣੇ ਵਿਚਾਰ ਹੈ ਜੀ ਦੇਖੋ ਮਤਲਬ ਸਭ ਬੰਦਾ ਮਤਲਬ ਠੀਕ ਹੈ ਇਸਕੀ ਸ਼ਾਂਤੀ ਇਹ ਇਦਾਂ ਹੀ ਫਿਰ ਪਤੀ ਚੱਕਰ ਹੀ ਵੇਖੋ ਸ਼ਾਂਤੀ ਸ਼ਾਂਤੀ ਵੈਲੈਂਸ ਦਾ ਮਤਲਬ ਕੀ ਹੈ ਵੀ ਤੁਸੀਂ ਕਿਸੇ ਸਰਕਾਰੀ ਚੀਜ਼ ਦਾ ਨੁਕਸਾਨ ਕਰੋ ਜੋ ਬੈਲੈਂਸ ਦਾ ਮਤਲਬ ਹੈ ਅਗਰ ਮੈਂ ਕਲ ਤੋਂ ਤੁਸੀਂ ਮੈਂ ਕਹਿ ਸਕਦੇ ਹਾਂ ਬੈਲੈਂਸ ਕਹਾ ਜਾਂਦਾ ਹੈ ਆਪਾਂ ਕਿਸੇ ਸਰਕਾਰੀ ਪ੍ਰੋਪਰਟੀ ਨੂੰ ਨੁਕਸਾਨ ਕਰੀਏ ਕਿਸੇ ਇਨਸਾਨ ਦਾ ਨੁਕਸਾਨ ਕਰੀਏ ਕਿਸੇ ਰਾਹਗਾਰੀ ਨੂੰ ਕੋਈ ਨੁਕਸਾਨ ਪਹਾਈ ਜਾਂ ਹੋਰ ਕਿਸੇ ਬੰਦੇ ਨੂੰ ਨੁਕਸਾਨ ਪਈ ਉਹਨੂੰ ਆਪਾਂ ਕਹਾਂਗੇ ਵੀ ਕਿਸਾਨ ਬੈਲੈਂਸ ਕਰਦੇ ਨੇ ਉਹਨੂੰ ਬੈਲੈਂਸ ਕਹਾਂਗੇ ਨਾ ਚੁੱਪ ਕਰਕੇ ਟਰਾਲੀਆਂ ਦੇ ਵਿੱਚ ਬੈਠੇ ਨੇ ਇੰਜ ਕਰੋ ਮੋਦੀ ਉਹਨਾਂ ਨੇ ਸਾਰੀ ਕੈਬਨਟ ਨੂੰ ਕੋਰ ਸੈਂਟਰ ਦੀ ਨੂੰ ਕਿਸਾਨ 1 ਸਾਲ ਤੇ 1 ਮਹੀਨਾ ਬੈਠਾ ਤੂੰ 1 ਮਹੀਨਾ ਬਹਿ ਜਾ ਉਹ ਘਾ ਟਰਾਲੀ ਦੇ ਉੱਤੇ ਤੈਨੂੰ ਰੋਟੀ ਦੇਣੇ ਆ ਤੈਨੂੰ ਸਾਰਾ ਕੁਝ ਦੇਣੇ ਤੂੰ ਬਹਿ ਕੇ ਦੇ ਖਾ ਯਾਰ ਕੋਈ ਗੱਲਾਂ ਕਹਿਣ ਜੀ ਨੇ ਉੱਥੇ ਸਾਲਾ ਮੀ ਵੀ ਪਿਆ ਨੇਰੇ ਲੈਟਰਿੰਗ ਵੀ ਕਰਦੇ ਸੀ ਕੋਲ ਉਥੇ ਮੀ ਦੇ ਵਿੱਚ ਮੁਸ਼ਕ ਵੀ ਮਾਰਦੀ ਸੀ ਫਿਰ ਵੀ ਬੈਠੇ ਸੋਖੀ ਗੱਲ ਨਹੀਂ ਸੀ ਹੈਗੀ ਪਰ ਇਹ ਗੱਲ ਇੱਕ ਕਹਿ ਦੇਣੀ ਸੋਖੀ ਨਹੀਂ ਸੀ ਗੱਲ ਹੈਗੀ ਪਰ ਵੇਖੋ ਸ਼ਾਂਤੀ ਠੀਕ ਹੈ ਰੱਖਣੀ ਚਾਹੀਦੀ ਏ ਪਰ ਬਿਲਕੁਲ ਨਹੀਂ ਜਿੰਮੇ ਦਾ ਬੰਦਾ ਖੂਜ ਜਿਵੇਂ ਦੀ ਆਵਾਜ਼ ਦਵੇ ਉਵੇਂ ਦੀ ਇੱਕੋ ਦੇਣੀ ਚਾਹੀਦੀ ਹਾਂ ਹੁਣ ਜਿਹੜੀਆਂ ਇਹ ਆਰਗੇਨਾਈਜੇਸ਼ਨਾਂ ਬੈਠੀਆਂ ਆ ਇਹ ਨਾਲ ਇਹਨਾਂ ਦੇ ਇਹਨਾਂ ਦੀ ਡਿਊਟੀ ਇਹ ਵੀ ਬਣਦੀ ਆ ਚਲੋ ਮੈਂ ਤਾਂ ਮੈਂ ਤਾਂ ੁੱਟ ਜਾ ਇਨਸਾਨ ਆ ਜਿਹੜੀ ਐਸਕੇਮ ਐਸਕੇਐਮ ਹੈ ਇਹਨਾਂ ਨੂੰ ਆਪਸ ਦੇ ਵਿੱਚ ਮੈਂ ਕਹਿੰਨੀ ਆ ਕਿ ਈਗੋ ਦਾ ਸਵਾਲ ਹੈ ਜੀ ਸਲਾਮਸੂਰਾ ਕਰਨ ਸਾਨੂੰ ਪੂਰੇ ਪੰਜਾਬ ਨੂੰ ਆ 7-8 ਬੰਦੇ ਰਿਪਰੈਜ਼ੈਂਟ ਕਰਦੇ ਪਏ ਨੇ ਪਿਛਲੀ ਵਾਰ ਵੀ ਇਦਾਂ ਹੀ ਹੋਇਆ ਸੀ ਜੀ 32 ਜਥੇਬੰਦੀਆਂ ਸੀ ਨਾ 32 ਬੰਦੇ ਸਾਨੂੰ ਪੂਰੇ ਪੰਜਾਬ ਨੂੰ ਰਿਪਰੈਜ਼ੈਂਟ ਪੂਰੇ ਭਾਰਤ ਨੂੰ ਕੈਸਾ ਨਹੀਂ ਰਿਪਰਿਜ਼ੈਂਟ ਕਰ ਰਹੇ ਸੀ ਜਿੰਨੇ ਬੰਦੇ ਚਲੋ ਪੰਜਾਬ ਦੇ ਸੀ ਸਾਡੇ ਜਿੰਨੇ ਹੁਣ ਵੀ ਸਾਡਾ ਉਹੀ ਸਿਸਟਮ ਹੈ ਸੀ ਉਹਨਾਂ ਤੇ ਵਿਸ਼ਵਾਸ ਜਤਾਇਆ ਵੀ ਸਾਡਾ ਫਾਇਦਾ ਕਰਨਗੇ ਫਾਇਦੇ ਵਾਲੀ ਗੱਲ ਸਹੀ ਹੈ ਪਰ ਸਾਡੇ ਤਾਂ ਨੌਜਵਾਨ ਮਾਰੀ ਜਾਂਦੇ ਨੇ ਹਾਂ ਨੌਜਵਾਨ ਕੀ ਕਰਾਂ ਤੁਹਾਨੂੰ ਫਾਇਦੇ ਮੰਨ ਲਓ ਤੁਸੀਂ ਰੋਟੀ ਤਾਂ ਹੀ ਆਪਾਂ ਖਾਣ ਜੋਗੇ ਰਹਿਵਾਂਗੇ ਨਾ ਜੇ ਇਨਸਾਨ ਰਹੇਗਾ ਜੇ ਬੰਦਾ ਹੀ ਨਾ ਰਹਾ ਜੇ ਜੂਥ ਹੀ ਨਾ ਰਹਾ ਜੇ ਸਾਰੇ ਇਹਨਾਂ ਨੇ ਮਾਰ ਦਿੱਤੇ ਇਹਨਾਂ ਦੇ ਕੰਮ ਕੋਈ ਇਹ ਗੱਲ ਥੋੜੀ ਨਾ ਕੋਈ ਗੱਲਬਾਤ ਕਰਨ ਵਾਲੇ ਕੋਈ ਗੱਲਬਾਤ ਕੀ ਵਾਦਾ ਇਹਨਾਂ ਨਾਲ ਗੱਲਬਾਤ ਕਰਨ ਦਾ ਕਾਦੀ ਮੀਟਿੰਗਾਂ ਇਹਨਾਂ ਨਾਲ ਕਰਨੀਆਂ ਨੇ ਇੱਕ ਵ ਜਵਾਨ ਮਾਰਦੇ ਨੇ ਮੀਟਿੰਗ ਹੁੰਦੀ ਏ ਜਦੋਂ ਅਗਲਾ ਦੋਨਾਂ ਧਿਰਾਂ ਤੋਂ ਚਾਹੀਏ ਇੱਕ ਹੱਥ ਨਾਲ ਥਾੜੀ ਥੋੜੀ ਵਾਦੀ ਬਿਲਕੁਲ ਬਿਲਕੁਲ ਆ ਬਾਕੀ ਇਹ ਹਬ ਤੁਸੀਂ ਮੰਚ ਤੇ ਆਪਣੇ ਵਿਚਾਰ ਆ ਜਿਹੜੇ ਯੂਨਾਈਟ ਹੋ ਦੇ ਬਿਲਕੁਲ ਕੋਈ ਖਾਸ ਨਹੀਂ ਹੈਗਾ ਕੋਈ ਮਤਲਬ ਨਹੀਂ ਹੈਗਾ ਜੁਥ ਨੂੰ ਜੁਨਾਈਟ ਕਰੋ ਬਿਲਕੁਲ ਬਿਲਕੁਲ ਆਪਕਾ ਸੁਣਨ ਨਾਲ ਕੋਈ ਮਤਲਬ ਨਹੀਂ ਆਪਕਾ ਸੁਣਨ ਨਾਲ ਸਮਝਾਉਂਦੇ ਹੋ ਜੁਥ ਨੂੰ ਉਸ ਤੇ ਕਰੋ ਠੀਕ ਹੈ ਤੁਹਾਡੇ ਜੋਸ਼ ਤੋਂ ਬਗੈਰ ਸਿਆਣਿਆਂ ਦੀ ਹੋਸ਼ ਤੇ ਤੁਹਾਡੀ ਜੋਸ਼ ਤੋਂ ਬਗੈਰ ਇਹ ਇਹ ਮੈਟਰ ਹੈ ਜਿਹੜਾ ਇਹ ਸੋਲਵ ਨਹੀਂ ਹੋਣਾ ਹੈਗਾ ਇਹ ਲੜਾਈ ਹੈ ਜਿਹੜੀ ਕਿਸੇ ਇਕੱਲੇ ਦੀ ਨਹੀਂ ਹੈ ਮੇਰੇ ਕੋਲ ਇੱਕ ਹੱਟ ਵੀ ਨਹੀਂ ਜ਼ਮੀਨ ਹੈਗੀ ਜੀ ਮੈਂ ਆ ਕੇ ਬੈਠੀ ਹੋਈ ਆ ਕਾਹਦੇ ਲਈ ਗੱਲ ਵੇਖੋ ਗੱਲ ਸਮਝੋ ਗੱਲ ਜ਼ਮੀਨ ਦੀ ਜਾਂ ਉਹ ਇੱਕ علیحدਾਂ ਚੀਜ਼ ਦੀ ਹੈ ਪੂਰੇ ਵਰਲਡ ਦੀ ਗੱਲ ਕਰਨਿਆਂ ਜਿੰਨੀ ਵਰਲਡ ਦੀ ਆਬਾਦੀ ਜਿੰਨੀ ਦੁਨੀਆ ਦੇ ਵਿੱਚ ਕੋਈ ਵੀ ਬੰਦਾ ਰਹਿੰਦਾ ਆਪਾਂ ਰੋਜ਼ ਸਵੇਰ ਤੋਂ ਉੱਠਣ ਤੋਂ ਲੈ ਕੇ ਰਾਤ ਦੇ ਸ਼ਾਮ ਤੱਕ ਜੋ ਚੀਜ਼ ਆਪਾਂ ਖਾਣੇ ਪਾਨੇ ਉਹ ਹਰ ਇੱਕ ਚੀਜ਼ ਕਿਸਾਨ ਪੂਰੇ ਸੱਪਾਂ ਨੂੰ ਮਿੱਧ ਕੇ ਰਾਤ ਨੂੰ 12 ਵਜੇ ਪੋਦੀਆਂ ਰਾਤਾਂ 'ਚ ਜਾ ਕੇ ਉਹ ਚੀਜ਼ਾਂ ਉਹ ਪੈਦਾ ਕਰਦਾ ਹੈ। ਸਾਹੀ ਆ ਕੇ ਬੈਠੇ ਆ। ਜ਼ਮੀਨ ਨਹੀਂ ਇੱਥੇ بڑے ਲੋਕ ਨੇ ਜਿਨ੍ਹਾਂ ਕੋਲ ਜ਼ਮੀਨਾਂ ਨਹੀਂ بڑے ਲੋਕ ਨੇ ਜਿਹੜੇ ਕਿਸੇ ਜਥੇਬੰਦੀ ਨਾਲ ਨਹੀਂ ਲੱਗੇ ਪਰ ਉਹ ਬੰਦੇ ਦਾ ਆਪੋ ਆਪਣਾ ਹੱਕ ਏ ਵੀ ਸਾਡੇ ਤੇ ਧੱਕਾ ਹੁੰਦਾ ਪਿਆ ਸੀ ਤਾਂ। ਇੱਥੇ ਵੀ ਤਾਹੀ ਆ ਕੇ ਆ। ਤਾਹੀ ਬੈਠੇ ਆ ਕਿ ਇਹ ਲੜਾਈ ਸਾਡੀ ਸਾਂਝੀ ਆ। ਇਹਦੇ ਵਿੱਚ ਸਾਡੇ ਸਭ ਦੇ ਹਿੱਤ ਨੇ ਨਾ ਗੱਲੇ ਕਿਸਾਨ ਦੇ ਇਹਦੇ ਵਿੱਚ ਕਿਸਾਨ ਦਾ ਫਾਇਦਾ ਨਾ ਗੱਲੇ ਮਜ਼ਦੂਰ ਦਾ ਫਾਇਦਾ ਇਹ ਚ ਜਿਹੜਾ ਲੋਕ ਹਿੱਤ ਵਾਲੇ ਲੋਕ ਨੇ ਜਿੰਨੇ ਵੀ ਸਾਡੇ ਮਤਲਬ ਕਿ ਰੋਜ਼ ਮਰਾਂ ਰੀਆਂ ਚੀਜ਼ਾਂ ਹੁਣ ਜੀ ਹੁਣ ਜੀ ਇਹਨਾਂ ਨੇ ਬੰਦਾ ਸਭ ਦੀ ਲੜਾਈ ਹੈ ਹੁਣ ਇਹਨਾਂ ਨੇ ਬੰਦਾ ਮਾਰਤਾ ਇਹਨਾਂ ਤੇ 302 ਦਾ ਪਰਚਾ ਹੋਏਗਾ ਇਹਨਾਂ ਤੇ ਮੰਨ ਲਓ ਆਮ ਬੰਦਾ ਜੇ ਇੱਕ ਆ ਮੈਂ ਤਾਂ ਅੰਕਲ ਮੜਾ ਜੇ ਇੰਜ ਵੀ ਕਰਦੀ ਨਾ ਸਾਡੇ ਤਾਂ 6 ਨੂੰ 26 ਦਾ ਪਰਚਾ ਆ 306 ਦਾ ਕਰਦੇ ਨਗੇ ਪਰ ਇਹਨਾਂ ਨੇ ਬੰਦਾ ਮਾਰ ਦਿੱਤਾ 302 ਇਹਨਾਂ ਤੇ 302 ਲੱਗੇਗੀ ਹੁਣ ਸਰਕਾਰ ਦੀ ਸੰਪਤੀ ਸੁਪਰੀਮ ਕੋਰਟ ਕੋਈ ਵੀ ਸਾਡੇ ਦੇਸ਼ ਦਾ ਸੰਵਿਧਾਨ ਹੈ ਕੋਈ ਵੀ ਕਾਨੂੰਨ ਹੈ ਉਹ ਤੇ ਪ੍ਰਧਾਨ ਮੰਤਰੀ ਲਈ ਹੋਏ ਤੇ ਸਾਡੇ ਲਈ ਵੀ ਹੋਈ ਹੈ ਜੇ ਜੇ ਮੈਂ ਬੰਦਾ ਮਾਰਾਂਗਾ ਮੇਰੇ ਤੇ 302 ਲੱਗੇਗੀ ਹੁਣ ਤੇ ਇਹਨਾਂ ਨੇ ਮਾਰਿਆ ਹੈ ਇਹਨਾਂ ਤੇ ਲੱਗੇਗਾ 302 ਖੱਟੜ ਮਨਜ਼ੂਰ ਕਰੇਗਾ ਵੀ ਮੈਂ 302 ਮੇਰੇ ਤੇ ਲੱਗਣੀ ਚਾਹੀਦੀ ਪਰਚਾ ਦਰਜ ਹੋਏਗਾ ਇਹਨਾਂ ਤੇ ਪਰਚਾ ਖੱਟੜ ਦੇ ਪਰਚਾ ਬਾਕੀ ਹੋਏ ਇਹ ਗੱਲ ਲਾਜਿਕ ਹੈ ਆਪਣੇ ਹਾਂ ਆਪਣੇ ਬੱਸ ਹੋਏ ਕਰਨਗੇ ਸਾਰੇ ਮਰਦ ਨੂੰ ਥੋੜੀ ਕਰਨਗੇ ਥੋੜਾ ਆਪਣਾ ਜਾਣਾ ਚਾਹੀਦਾ ਜਿਉਂਦੇ ਬੰਦੇ ਕਰਦੇ ਹੁੰਦੇ ਨੇ ਜਿਉਂਦੇ ਬੰਦੇ ਕਰਦੇ ਮੁਰਦੇ ਨੂੰ ਕਰਦੇ ਨੇ ਸਰ ਤੇ ਵੀ ਚਾਹੀਦਾ ਪਰਚਾ ਭਗਵਾਨ ਤੁਹਾਨੂੰ ਹਾਂ ਬਿਲਕੁਲ ਬਿਲਕੁਲ ਇਹ ਬਾਤ ਹੈ ਦੋਨਾਂ ਵਕਮਤਰੀਆਂ ਤੇ ਪਰਚਾ ਮੰਗਦੇ ਵਿੱਚ ਕਿਸਾਨ ਜਿਹਦੇ ਹੋਏ ਨੇ ਦੋਨਾਂ ਮੁੱਖ ਪਰ ਨਹੀਂ ਮੈਂ ਰਹਿਣਾ ਸਾਡੇ ਲੋਕਾਂ ਦਾ ਬੇੜਾ ਕਰਕ ਹੋ ਗਿਆ 15 ਦਿਨ ਬਾਅਦ ਭੁੱਲ ਜਾਂਦੇ ਨੇ 15 ਦਿਨ ਬਾਅਦ ਇਹ ਭੁੱਲ ਜਾਂਦੇ ਨੇ ਫੇਰ ਵੋਟਾਂ ਬੰਦੇ ਰਹੋ ਉਹਨਾਂ ਨੂੰ ਤਾਂ ਹੀ ਤਾਂ ਛਿੱਤਰ ਮਾਰਦੇ ਨੇ ਤਾਂ ਹੀ ਤਾਂ ਸਾਨੂੰ ਛਿੱਤਰ ਵੀ ਮਾਰ ਲੈਣ ਅੰਟੀ ਚੱਲ ਜੇਗਾ ਕੰਮ ਛਿੱਤਰ ਖਾ ਕੇ ਚੱਲ ਜੇਗਾ ਕੰਮ ਪਰ ਹੁਣ ਤੇ ਸਾਲੇ ਕਤਲ ਕਰਨ ਲੱਗ ਗਏ ਨੇ ਮਰਡਰ ਹੀ ਕਰਨ ਲੱਪੇ ਨੇ ਬਿਲਕੁਲ ਬਿਲਕੁਲ ਮਰਡਰ ਹੈ ਜੀ ਹੁਣ ਕੀ ਕਰਨਗੇ ਚਲੋ ਛਿੱਤਰ ਮਾਰ ਲੈ ਛਿੱਤਰ ਤੇ ਦੁਨੀਆ ਮਾਰ ਦਈ ਸਾਨੂੰ ਸਵੇਰ ਤੋਂ ਸ਼ਾਮ ਤੱਕ ਕਹਿੰਦੀ ਇਹ ਬੜਾ ਕੁਝ ਉਹ ਚੱਲ ਜਾਂਦਾ ਹੈ ਹੁਣ ਤੇ ਕਤਲ ਕਰਨ ਲੱਗੇ ਹੁਣ ਕੀ ਕਰੋਗੇ ਬਿਲਕੁਲ ਹੈ ਜੀ ਮਰਡਰ ਹੈ ਇਹ ਬਿਲਕੁਲ ਹਜੇ ਤਾਂ ਇਹ ਨਹੀਂ ਪਤਾ ਜਿਹੜੇ ਉੱਥੇ ਬੈਠੇ ਨੇ ਜਿਹੜੇ ਫੱਟੜ ਹੋਏ ਉਹਨਾਂ ਦੇ ਵਿੱਚੋਂ ਆ ਆਂਤੀ ਇੱਥੇ ਲੇਡੀ ਉਹ ਵਿਚਾਰੀਆਂ ਇੱਥੇ ਰਹਿੰਦੀਆਂ ਨੇ ਉਹਨਾਂ ਨੂੰ ਵਾਸ਼ਰੂਮ ਜਾਣ ਦੀ ਦਿੱਕਤ ਹਰ ਇੱਕ ਚੀਜ਼ ਦੀ ਦਿੱਕਤ ਇਹ ਕੋਈ ਨਿੱਕੀ ਗੱਲ ਹੈ ਬਹੁਤ ਵੱਡੀ ਗੱਲ ਹੈ ਆਪਦੀਆਂ ਜਨਾਨੀਆਂ ਦੇ ਘਰੋਂ ਨਹੀਂ ਕੱਢਦੇ ਤੇ ਕਿਸਾਨਾਂ ਦੇ ਸਾਲਾ ਇਦਾਂ ਥੋੜੀ ਵੇਲੀਆਂ ਲਾ ਕੇ ਫਿਰਦੇ ਜਿਹੜੇ ਛੜਕਾਂ ਦੇ ਉੱਤੇ ਲਾ ਕੇ ਫਿਰਦਿਆ ਨੇ ਇਹਨਾਂ ਦੀਆਂ ਅੱਖਾਂ ਟੁੱਟੀਆਂ ਨੇ ਅਸੀਂ ਮੈਂ ਸਵੇਰ ਦੀ ਇੱਥੇ 8 ਵਜੇ ਦੀ ਆ ਕੇ ਬੈਠੀ ਆ ਤੁਸੀਂ ਕਿਸੇ ਤਾਂ ਜੰਮੇ ਵਾਲੇ ਨਹੀਂ ਹੈਗੇ ਬਿਲਕੁਲ ਮੈਂ ਤੁਹਾਨੂੰ ਦੱਸਿਆ ਮੈਨੂੰ ਇਹ ਮੇਰਾ ਇੱਕ ਜਵਾਕ ਹੈ ਮੈਂ ਉਹਨੂੰ ਬਾਹਰ ਨਹੀਂ ਭੇਜਣਾ ਚਾਹਨੀ ਮੈਂ ਜਾਣੀ ਇੱਥੇ ਦੀ ਜ਼ਮੀਨ ਹੈ ਜਿਹੜੀ ਸਾਡੀ ਉਹ ਚੰਗਾ ਬਾਹਰ ਦਾ ਬਹੁਤ ਵਧੀਆ ਇਹੋ ਜੇ ਸੈਸ਼ਨ ਨਾਲ ਬਾਹਰ ਜਾਣਾ ਤੁਹਾਨੂੰ ਮਤਲਬ ਕਿ ਰਹਿਣ ਜੋਗ ਬਹਿ ਜੇ ਉੱਚ ਮੇਰੇ ਜਵਾਕ ਹੈ ਜਿਹੜੇ ਮੈਂ ਤਾਂ ਮੈਂ ਕਿਸੇ ਦੀ ਲੜਾਈ ਨਹੀਂ ਮੈਂ ਆਪਣੀ ਲੜਾਈ ਲੜ ਰਹੀ ਆਪਣੇ ਬੱਚਿਆਂ ਦੀ ਲੜਾਈ ਲੜ ਰਹੀ ਹਾਂ ਉਹ ਜਿਹੜੀ ਮਿੱਟੀ ਆ ਉਹ ਮਤਲਬ ਜ਼ਮੀਨ ਬਚ ਜੇ ਸਾਡੀ ਜ਼ਮੀਨ ਬਚ ਜੇ ਆ ਜਿਹੜਾ ਇਹ ਜ਼ਹਿਰ ਪਾ ਕੇ ਸਾਡੇ ਸਿਸਟਮ ਨੂੰ ਗਾਲਿਆ ਜਾ ਰਿਹਾ ਇਹ ਜਿਹੜਾ ਮਤਲਬ ਤੰਤਰ ਨੇ ਵੀ ਜਿਹੜਾ ਇੰਨਾ ਸਿਸਟਮ ਬਗਾੜਿਆ ਆ ਉਹਨੂੰ ਸੁਧਾਰ ਲੋ ਤੁਸੀਂ ਨੌਜਵਾਨਾਂ ਨੇ ਸੁਧਾਰਨਾ ਹੈ ਸਾਡਾ ਤਾਂ ਹੈ ਆ ਮੇਰਾ 18 ਸਾਲਾਂ ਦਾ ਜਵਾਬਕ ਹੈ ਘਰ ਵਾਲਾ ਮੇਰਾ ਪੂਰਾ ਆ ਮੈਨੂੰ ਤਾਂ ਐ ਮੇਰਾ ਬੱਚਾ ਆ ਜਿਹੜਾ ਮੈਂ ਉਹਨੂੰ ਪਰਦੇਸ ਦੇ ਵਿੱਚ ਅੱਖਾਂ ਤੋਂ ਦੂਰ ਨਹੀਂ ਭੇਜਣਾ ਕੱਲ ਪਤਾ ਹੀ ਇਹ ਗੱਲ ਬਜ਼ੁਰਗ ਦੱਸਦੇ ਹੁੰਦੇ ਸੀ ਵੀ ਮੰਨ ਲਓ ਕਿ ਕਾਲ ਯੁਗ ਦਾ ਸਮਾਂ ਆਏਗਾ ਹਨਾ ਸਮਝ ਨਹੀਂ ਹੁੰਦੀ ਵੀ ਕਾਲ ਯੁਗ ਦਾ ਕੀ ਸਮਾਂ ਆਏਗਾ ਪਰ ਇਹ ਚੀਜ਼ ਨਹੀਂ ਸੀ ਜਿਸ ਮੁਲਕ ਨੂੰ ਆਜ਼ਾਦ ਕਰਾਇਆ ਇੱਥੇ ਗਾਂਧੀ ਥੋੜਾ ਗੱਲਾਂ ਯਾਦ ਕਰਾ ਗਏ ਆ 90% ਕੁਰਬਾਨੀਆਂ ਕੁਰਬਾਨੀਆਂ ਪੰਜਾਬ ਦੀਆਂ ਵੇਖੋ ਤੁਸੀਂ ਕਿੰਨੀਆਂ ਨੇ ਜੇ ਪੰਜਾਬ ਹਰਿਆਣਾ ਫਸਲ ਬਾਇਆ ਕਰਨਾ ਬੰਦ ਕਰ ਦੇਣਾ ਇਹਨਾਂ ਨੂੰ ਪਤਾ ਲੱਗ ਜਾਏਗਾ 60% ਨਾਲ ਪੰਜਾਬ ਤੇ ਹਰਿਆਣਾ ਪੂਰਾ ਕਰਦਾ ਬੋਲਡਰ ਦੇ ਵਿੱਚ ਇਹ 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 ਗੱਲ ਆ ਨਾ ਜਿਹੜੀ ਆ ਟਿਕਾਣੇ ਵਾਲੀ ਕੀਤੀ ਤੁਸੀਂ ਆਪਾ ਉਹ ਤਾਂ ਮਤਲਬ ਕੋਈ ਨਹੀਂ ਜੀ ਆ ਜਿੱਥੇ ਬੈਠੇ ਆ ਨਾ ਹੁਣ ਅਸੀਂ ਲਿੰਟਾਂ ਨੂੰ ਤਾਰਾਂਗੇ ਇਹ ਸਾਡੇ ਜਿਹੜੇ ਆਗੂ ਅੱਜ ਆਰਤੀਆਂ ਦੇ ਕਿੰਨੇ ਰੁਪਏ ਦਵਾਵਾਂਗੇ ਅਸੀਂ ਬੰਦ ਕਰੀ ਨਹੀਂ ਸਕਦੇ ਇੱਕ ਸਾਲ ਲਈ ਫਸਲ ਵੇਚਣੀ ਬੰਦ ਕਰ ਦੋ ਹਾਂ ਯੈਸ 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 ਇੱਕ ਸਾਲ ਲਈ ਉਹਨੇ ਬਾਰਡਰ ਲਾਇਆ ਨਾ ਇੱਕ ਸਾਲ ਲਈ ਫਸਲ ਬੰਦ ਕਰ ਦੋ ਕੰਟੀ ਗੱਲ ਸੁਣੋ ਮੇਰੀ ਵੇਚਣੀ ਕਹਿਣੀ ਤੇ ਕਰਨੀ ਦੇ ਦੋ ਅਲੱਗ-ਅਲੱਗ ਗੱਲਾਂ ਨੇ ਮੇਰੀਆਂ ਗੱਲਾਂ ਕਹਿਣੀਆਂ ਤੇ ਉਹਦੇ 'ਚ ਅਮਲ ਕਰਨਾ ਦੋ ਅਲੱਗ-ਅਲੱਗ ਮਤਲਬ ਨੇ ਹੁਣ ਲਾਂਬੰਦ ਕਰ ਲਓ ਆਪਾਂ ਹੁਣ ਮੰਨ ਲਓ ਅਸੀਂ ਜਿਹੜੇ ਦੇ ਲੈਣੇ ਮੰਨ ਲਓ ਮੈਂ 830 ਰੁਪਏ ਮੈਂ ਉਹਨੂੰ ਨਹੀਂ ਮੰਨ ਲਓ ਮੈਂ 2 ਮਹੀਨਾ ਰੱਖਾਂ 3 ਮਹੀਨਾ ਰੱਖਾਂ ਕਿਉਂਕਿ ਮੈਂ ਖਰਚਾ ਵੀ ਤੇ ਚਲਾਣਾ ਹੈ ਮੈਂ ਤੇ ਸਰਕਲ ਵੀ ਤੇ ਚਲਾਣਾ ਉਹ ਕਿਵੇਂ ਚੱਲੇਗਾ ਤੁਸੀਂ ਮੈਂ 1 ਸਾਲ ਦੀ ਗੱਲ ਕਰਦੀ ਵੀਰੇ 1 ਸਾਲ ਲਈ ਜੇ ਇਹ ਕੰਮ ਹੋ ਜਾਵੇ ਜਿਹੜੀ ਮਰਜ਼ੀ ਸਰਕਾਰ ਹੋਵੇ ਅਸੀਂ ਰੁਕ ਜੁੱਤੀਆਂ ਘਾ ਕੇ ਫਿਰ ਉਹਨਾਂ ਨੂੰ ਵੋਟਾਂ ਪਾ ਦੇਣਾ ਇੱਥੇ ਕਾਸੀਂ ਕਿੱਥੋਂ ਘਰਾਂਗੇ ਸਟੇਟ ਦੀ ਸਰਕਾਰ ਹੋਵੇ ਕਿਸੇ ਸੈਂਟਰ ਦੀ ਸਰਕਾਰ 1 ਸਾਲ ਚ ਉਹਨਾਂ ਨੂੰ ਤੁਸੀਂ ਆਪਣੀ ਲੱਤ ਦੇ ਥੱਲੋਂ ਨਾ ਲਗਾ ਗਏ ਮੇਰੇ ਨਾਲ ਬਿਠਾ ਲਈਓ ਗੱਲ ਇਹ ਆ ਕਿ ਗੱਲ ਨੀਤੀ ਲੀਕ ਖੇਚ ਕੇ ਆਉਂਦਾ ਹੈ ਇਤਿਹਾਸ ਆਪਣੇ ਆਪ ਨੂੰ ਸਿਰਜਦਾ ਹੈ ਜੀ ਇਤਿਹਾਸ ਪਿਛੋਕੜ ਵੇਖ ਲਓ ਜਦੋਂ ਤੋਂ 1947 ਜੋ ਵੇਖ ਲਓ ਜਿਸ ਨੇ ਵੀ ਇਸ ਕੌਮ ਦੇ ਨਾਲ ਮੱਥਾ ਲਾਇਆ 6 ਮਹੀਨੇ ਤੋਂ ਵੱਧ ਸਮਾਂ ਕੱਢਿਆ ਨਹੀਂ ਹੈਗਾ ਪਹਿਲਾਂ ਕਿਸੇ ਨੂੰ ਛੇੜੀ ਤਾਂ ਨਹੀਂ ਤੇ ਦੂਜ ਨਹੀਂ ਛੱਡੀਦੀ ਹੁੰਦੀ ਪਰ ਜੋ ਇਹਨਾਂ ਨੇ ਇਹ ਕੰਮ ਕਰਦੇ ਵੇ ਨੇ ਨਾ ਇਹ ਗੱਲ ਸਹਿੰਦਾ ਨਤੀਜੇ ਸਹੀ ਨਹੀਂ ਨਿਕਲਨੇ ਮੋਦੀ ਦਾ ਅੰਤ ਉਨੇ ਸੰਭੂ ਆ ਜਲੀਕ ਦਾ ਲੀਕਤਾ ਸਾਡਾ ਮੁੰਡਾ ਇਹਨੂੰ ਨੌਜਵਾਨ ਸ਼ਾਈ ਵਾਲਾ ਸਿਸਟਮ ਕਰ ਦਿੱਤਾ ਘੁੰਗਰ ਰਿਹਾ ਸੀ ਉਹ ਹਜੇ ਕਲੀ ਸੀ ਉਹ ਉਹਨੇ ਜੂ ਬੰਗਰਨਾ ਸੀਗਾ ਉਹਦੀ ਸ਼ਹਾਦਤ ਹੈ ਜਿਹੜੀ ਉਹਦੇ ਲਈ ਮੈਂ ਤਾਂ ਨਾਲ ਬਰਾਬਰ ਹੀ ਮੈਂ ਭੰਡ ਨੂੰ ਵੀ ਉਨਾ ਹੀ ਪਿੱਟਦੀ ਆ ਕੀ ਯਾਰ 100000 ਮਾਰ ਵਾਲੀ 5 ਲੱਖ ਜਾਨੋ ਮੋਦੀ ਨੂੰ ਕਹਾਂ ਉਹਨੂੰ ਉਹਨੂੰ ਸਾਡਾ 5 ਲੱਖ ਮੋਦੀ ਮੋਦੀ ਜੇ ਨਹੀਂ ਜੇ ਇਹ ਗੱਲ ਹੈ ਨਾ 5 ਲੱਖ ਉਹਨੇ ਮੁੱਲ ਪਾਇਆ ਵੀਰ ਕੰ ਦਾ 5 ਲੱਖੇ ਮੋਦੀ ਅੰਦਰ ਕਰੇ ਖਲੋ ਕੇ ਸਾਹਮਣੇ ਮੇਰੇ ਤੋਂ ਗੋਲੀ ਖਾਵੇ ਮੈਂ ਰੁਪਇਆ 30 ਲੱਖ ਦਵਾਂਗਾ ਜੇ ਮੈਂ ਕੋਈ ਨਾਮ ਦਵਾ ਦੇ ਹਾਂ ਗੋਲੀ ਖਾਵੇ ਲੈ ਮੈਂ ਤੋ ਖਾਂ ਮੈਂ ਦਵਾਵਾਂਗਾ 3 ਲੱਖ ਰੁਪਏ ਨਗਦ ਦਵਾਵਾਂਗਾ ਇਹ ਗੱਲ ਕਹਿਣ ਦੀ ਨਹੀਂ ਬਿਲਕੁਲ ਕਰਾਂਗਾ ਆ ਬੱਚਿਆਂ ਦੀਆਂ ਗੱਲਾਂ ਨੂੰ ਲਾਓ ਇਹ ਬੱਚਿਆਂ ਦਾ ਫਿਊਚਰ ਹੈ ਇਹ ਗੁੱਸਾ ਹੁਈ ਨਹੀਂ ਹੈ ਲਾਵੇ ਨਹੀਂ ਨਹੀਂ ਜੀ ਸ਼ਰਾਫਤ ਕੋਈ ਕੋਈ ਫਾਇਦਾ ਨਹੀਂ ਸੀਤਾ ਦਾ ਜਨਾਈਟ ਜਨਾਈਟ ਕਰੋ ਫੇਰ ਵੀ ਸਾਡੀ ਸਟਰੈਂਥ ਤੁਸੀਂ ਇਕੱਲੇ ਨਹੀਂ ਉੱਥੇ ਪੰਗਾ ਲੈ ਸਕਦੇ ਤੁਹਾਨੂੰ ਵੀ ਆਪਾਂ ਤਾਂ ਜੀ ਮਜੇ ਮਰਨਾ ਸੀ ਮੌਤ ਸਾਡੀ ਚੁਆਇਸ ਹੀ ਹੋਏਗੀ ਇਹਨਾਂ ਦਲਿਆਂ ਦੇ ਚੁਆਇਸ ਦੀ ਮੌਤ ਨਹੀਂ ਹੋਏਗੀ ਠੀਕ ਹੈ ਹਾਂ ਸਟਰੈਂਥ ਬਣਾਓ ਮੌਤ ਸਾਡੀ ਸਾਡੀ ਚੁਆਇਸ ਹੀ ਹੋਵੇ ਠੀਕ ਹੈ ਜੀ ਕੋਈ ਨਾ ਜਵਾਨ ਮੁੰਡੇ ਸਾਰੇ ਨਾਲ ਆ ਬਾਈ ਆਪਾਂ ਤੁਹਾਡੇ ਨਾਲ ਨੌਜਵਾਨ ਮੁੰਡੇ ਸਾਰੇ ਮਰਨ ਨੂੰ ਤਿਆਰ ਬੈਠੇ ਨੇ ਅੱਗੇ ਕਿਆ ਜੀ ਨੌਜਵਾਨ ਮਰੁੰਦਾ ਕਿਹੜਾ ਬੜਾ ਦੇਖੀ ਤਰੀਕੀ ਦਾ ਕੱਲ 11 ਵਜੇ ਇਹਦਾ ਮੁੜ ਕੇ ਕਹਿ ਦਿੰਦੇ ਮੰਦੀਰ ਪੰਗੇ ਲਾਵਾ ਬਾ ਬਾਤੋਂ ਮੰਦੀਰ ਜਦੋਂ ਕੰਮ ਲਗਾਉਂਦਾ ਉਦੋਂ ਜੂਤ ਦਿੱਲੀ ਗਏ ਉਦੋਂ ਇਹਨਾਂ ਨੂੰ ਮੰਦੀਰ ਲਗਾਈ ਇਹਨਾਂ ਦਾ ਸਿਰ ਉੱਚਾ ਕਰਾਇਆ ਇਹ ਬਜ਼ੁਰਗਾਂ ਦਾ ਹੀ ਉੱਚਾ ਆਇਆ ਸਿਰ ਤੇ ਅੱਜ ਮਂਦੀਰ ਹੈ ਜੇ ਅੱਜ ਉਥੇ ਜੇ ਅੱਜ ਟੱਪ ਜਾਂਦੇ ਫਿਰ ਸਿਰ ਇਹਨਾਂ ਦਾ ਉੱਚਾ ਹੋਣਾ ਸੀ ਕਿਸੇ ਦੇ ਮੁੰਡੇ ਨੇ ਡੀਐਸਪੀ ਲੱਗ ਜਾਣਾ ਸੀ ਕਿਸੇ ਨੇ ਮੁੱਖ ਮੰਤਰੀ ਦਾ ਖੌਫ ਵੇਖਣਾ ਸੀ ਸਹੀ ਬਾਤ ਹੈ ਭਾਈ ਸਾਹਿਬ ਬਿਲਕੁਲ ਸਹੀ ਬਾਤ ਹੈ ਰਾਜੂ ਆਲੇ ਨੂੰ ਹੀਰੋ ਬਣਾ ਕੇ ਲੈਂਦਾ ਉਹਦਾ ਮੁੰਡਾ ਡੀਐਸਪੀ ਉਹਨੇ ਲਵਾ ਲਿਆ ਆਪ ਸਾਡੀ ਲੀਡਰ ਮਰਨ ਨੂੰ ਰੱਖਿਆ ਅੱਜ ਸਾਡੀ ਲੀਡਰਸ਼ਿਪ ਕਿੱਥੇ ਸੀ ਅੱਜ ਕਿੱਥੇ ਸੀ ਜੈ ਮੂਰੇ ਇੱਕ ਹੋਰ ਦੋ ਨਕਲ ਦਾ ਤਾਂ ਜੇ ਲੀਡਰ ਕੇ ਹੁੰਦਾ ਨਾ ਉਹਨਾਂ ਦੀ ਸੀਆਈਡੀ ਹੁੰਦੀ ਹੈ ਬਾਈ ਉਹਨਾਂ ਦੀ ਆਈਪੀ ਇੰਟੈਲੀਜੈਂਸ ਬਿਊਰੋ ਉਹ ਐਨਾ ਧੱਕਾ ਨਹੀਂ ਸੀ ਕਰਦੇ ਜਥੇਦਾਰ ਜੀ ਫੌਜ ਦਾ ਮੁਖੀ ਲੱਗਦਾ ਉਹਨਾਂ ਕਹਿੰਦੇ ਵੀ ਮੁੰਡੇ ਆ ਧੱਕੇ ਹੋ ਯਾਰ ਮਾਰੋ ਯਾਰ ਇਹਨਾਂ ਨੂੰ ਤੇ ਇਹ ਕੋਈ ਵੀ ਨਹੀਂ ਕੋਈ ਚੰਡੀਗੜ੍ਹ ਮੀਟਿੰਗ ਤੇ ਬੈਠਾ ਤੇ ਆਪਾਂ ਨੂੰ ਇੱਥੇ ਇਹ ਕਹਿੰਦੇ ਅਸੀਂ ਕਾਲ ਨਹੀਂ ਦਿੱਤੀ ਤੁਹਾਨੂੰ ਕਾਲ ਕਿਉਂ ਦਿੱਤੀ ਚੱਲ 11 ਵਜੇ ਦੀ ਕਾਲ ਦਿੱਤੀ ਤੜਕੇ ਲੋਸਮੈਂਟ ਇਹਨਾਂ ਨੇ ਸੁਣਾਈ ਵੀ ਪਹੁੰਚੋ ਉੱਥੇ ਫਿਰ ਉੱਥੇ ਫਿਰ ਉੱਥੇ ਕਹਿੰਦੇ ਵੀ ਤੁਸੀਂ ਜਾਓ ਉੱਥੇ ਜਾਵੜੇ ਫਿਰ ਹੋਰ ਕਹਿੰਦੇ ਮੰਦਿਰ ਨੇ ਗੰਦ ਪਾਉਂ ਯਾਰ ਤੁਹਾਡੀ ਆਪਣੀ ਲੜਾਈ ਹੈ ਲੜਦੇ ਰਹੋ ਤੁਸੀਂ ਇੱਥੇ ਦਾ ਇਕੱਠੇ ਹੋ ਜਾ ਕੱਲਾ ਕੱਲਾ ਪੁੱਤ ਮਾਵਾ ਦਾ ਛੀਕ ਲੈ ਜਮੀਨਾਂ ਮੇਰੇ ਕੋਲ ਆਏ ਨਾ ਆ 15 ਕਿੱਲੇ ਲੇ ਬੈਠਾ ਕੋਈ 20 ਕਿੱਲੇ ਲਾ ਬੈਠਾ ਮੈਂ ਕੱਲਾ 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 ਮੈਂ ਇੱਥੇ 11 ਦਿਨ ਹੋ ਗਏ ਭਾਈ ਉੱਥੇ ਨੇ ਇੱਕ ਮਿੰਟ ਮੇਰਾ ਸਵਾਲ ਹੈ ਇਹ ਦੰਦੀਆਂ ਕੱਢੀ ਜਾਂਦੇ ਮੇਰਾ ਸਾਡਾ ਸਵਾਲ ਆ ਯਾਰ ਇੱਕ ਮੈਂ ਅਭੀ ਮੰਨੀ ਨੂੰ ਕਰਕੇ ਆਇਆ ਜਿਹੜੇ ਸਾਡੇ ਮੁੰਡਿਓ ਲੈ ਕੇ ਗਏ ਨੇ ਉੱਥੇ ਮੁੰਡੇ ਨੇ ਉਹਨਾਂ ਦੀ ਤੁਸੀਂ ਕੀ ਗੱਲਬਾਤ ਕਰ ਰਹੇ ਹੋ ਕੀ ਤੇਨੇ ਗੱਲ ਕਰ ਰਹੂ ਕੀ ਆਈ ਜੀ ਨਾਲ ਤੁਹਾਡੀ ਗੱਲ ਹੋਈ ਆ ਕੀ ਤੁਹਾਡੀ ਐਸਐਸਪੀ ਨਾਲ ਗੱਲ ਹੋਈ ਆ ਵੀ ਤੁਸੀਂ ਮੁੰਡੇ ਸਾਡੇ ਛੱਡੋਗੇ ਕੰਨੀ ਛੱ ਸਾਡੇ ਬਾਈ ਜੀ ਤੁਸੀਂ ਬੋਰੀਆਂ ਚ ਪਾ ਕੇ ਮੁੰਡੇ ਬੰਨੇ ਯਾਰ ਸਾਡੇ ਬੋਰੀਆਂ ਬੋਰੀਆਂ ਦੇ ਵਿੱਚ ਪਾ ਕੇ ਜਿਹੜੇ ਸੂਵੇ ਨਹੀਂ ਹੁੰਦੇ ਲੱਤਾਂ ਤੋੜਦੇ ਸੂਵੇ ਮਾਰਦੇ ਨੇ ਚੁੱਕ ਕੇ ਲੈ ਜਾ ਕੇ ਬੋਰੀਆਂ ਚ ਬੰਦ ਕਰਕੇ ਸੂਵੇ ਮਾਰਦੇ ਨੇ ਵਿੱਚ ਲੱਤਾਂ ਮਾਰੀ ਉਹਨਾਂ ਨੂੰ ਲੱਤਾਂ ਤੋੜ ਦਿਆ ਉਹਨਾਂ ਨੇ ਨਾਲ ਮੁੰਡੇ ਸੀ ਉਹਨਾਂ ਦੀਆਂ ਲੱਤਾਂ ਤੋੜ ਤੀਆਂ ਉਹਨਾਂ ਨੇ ਪੈਰ ਰੱਖ ਰੱਖ ਕੇ ਇਹਨਾਂ ਦੀ ਉਦੋਂ ਦੀ ਜਿਹੜੇ ਆਪਣੇ ਜੁਨੀਅਨ ਦੇ ਮੁਖੀ ਐ ਦਿੱਲੀ ਜਾਣ ਤੋਂ ਪਹਿਲਾਂ ਦੀ ਪ੍ਰਾਪਰਟੀ ਵੇਖ ਲਓ ਇਹ ਹੁਣ ਦੀ ਵੇਖ ਲਓ ਬਾਈ ਜੀ ਸ਼ਰਾਬ ਤੇ ਚੱਲਦੀ ਰਹਿੰਦਾ ਸ਼ਰਾਬ ਤੋਂ ਬਹੁਤ ਵਧੀਆ ਚੀਜ਼ ਏ ਪਰ ਸ਼ਰਾਬਦ ਨੂੰ ਨਾ ਜੁੱਤੀਆਂ ਹੀ ਪੈਂਦੀਆਂ ਨੇ ਦੋ ਬੈਰੀਆਂ ਨੇ ਕਿਸੇ ਵੀ ਚੀਜ਼ ਦਾ ਨਾ ਸ਼ਰਾਬ ਤਾਂ ਕਿਸੇ ਹੱਦ ਤੱਕ ਹੀ ਚੰਗੀ ਲੱਗਦੀ ਏ ਬਾਈ ਪਤਾ ਕੀ ਗੱਲ ਆ ਮੈਂ ਕਰੀ ਆ ਸ਼ਰਾਬ ਤੋਂ ਕੋਈ ਚੱਕਰ ਨਹੀਂ ਆ ਰਾਮ ਦਾ ਮੇਟੋ ਇਹ ਗੱਲ ਗਈ ਆ ਜੇ ਆਹ ਰੋਡ ਬੰਦ ਆ ਉਹ ਦਿੱਲੀ ਵਾਲਾ ਉਥੋਂ ਦੀ ਟੱਪੀ ਜਾਂਦੇ ਆ ਮੈਂ ਕੋਸਾ ਸਾਹਿਬ ਨੂੰ ਕਿਹਾ ਸੀ ਉੱਥੇ ਮੈਂ ਕਿਹਾ ਜੀ ਤੂੰ ਇਹ ਰੋਡ ਬੰਦ ਕਰੋ ਉਹ ਤੁਮਧਾਨ ਸਾਹਿਬ ਉਹ ਕਰੋ ਬੰਦ ਰੋਡ ਕਰੋ ਬੰਦ ਉਹ ਨਹੀਂ ਚੱਲੋ ਕਰੋ ਬੰਦ ਤੁਸੀਂ ਕਰਦੇ ਉੱਥੇ ਬੈੰਨੇ ਸੀ ਮੈਂ ਤੁਸੀਂ ਬੈੰਨੇ ਆ ਬੰਦਾ ਆਣ ਨਾਲ ਵੱਡ ਪੰਜਾਬ ਦੇ ਵਿੱਚ ਜਾਵੇ ਜਦੋਂ ਸਾਨੂੰ ਨਹੀਂ ਵੜਨ ਦੇਦੇ ਭਾਈ ਮੇਰੇ ਤਾਂ ਛੱਪੀ ਆਂਦੇ ਅਸੀਂ ਇਮਰਾਨ ਨੂੰ ਇੱਥੇ ਚੱਲੋ ਜੀ ਉੱਥੇ ਖਾਲੋਂ ਮੰਦਰ ਜਾ ਕੇ ਵਿਹੋਲ ਤੇ ਛਿੱਦਿਆ ਕਰੋ ਰੋਡ ਬੰਦ ਅਸੀਂ ਬੈੰਦੇ ਚੱਲ ਕੇ ਇੱਥੇ ਵੀ ਅਸੀਂ ਬੈਠੇ ਹਾਂ ਉੱਥੇ ਗੋਲੀਆਂ ਤਾਂ ਉਲਣ ਦਾ ਸਟਾਰਟ ਹੁੰਦਾ ਪੰਜਾਬ ਨੂੰ ਗੁਲਾੜੀ ਤੋਂ ਕਰੋ ਬੰਦ ਇੱਥੇ ਗੋਲੀਆਂ ਵਾਲਾ ਰੋਡ ਟ੍ਰੇਨਾਂ ਬੰਦ ਕਰੋ ਨਾ ਨਾ ਧੂਆ ਕੱਢੋ ਵੀਰੇ ਲੋਕਾਂ ਦੇ ਜਵਾਕਾਂ ਦੇ ਗੋਲੀਆਂ ਲੋਕਾਂ ਦੇ ਆਪਣੇ ਆਪਣੇ ਜਵਾਕਾਂ ਦੇ ਗੋਲੀਆਂ ਲੱਗਦੇ ਹੋਣੇ ਗੱਲ ਸੋਚੋ ਸਮਝਿਆ ਗੱਲ ਇੱਥੇ ਕੋਈ ਪ੍ਰਧਾਨ ਦੇ ਹੈਗਾ ਜੁਨੀਅਨ ਦਾ ਜਾਂ ਖੋਚਾ ਜੁਨੀਅਨ ਦਾ ਜਾਂ ਕੋਈ ਅਗਰਾਹਾ ਜੁਨੀਅ ਇਸੇ ਵੀ ਦੁਨੀਆ ਦਾ ਜਿੱਥੇ ਜੱਥੇ ਬੰਦੀ ਹੈ ਇੱਕ ਸੇ ਦੀ ਦੱਸੋ ਦਾ ਸੀ ਯਾਲੂ ਵੀ ਦੱਸੋ ਜੁਨੀਅਰ ਦਾ ਕੋਈ ਪ੍ਰਧਾਨ ਹੋਏਗਾ ਹਾਂ ਬਬਰਰਾਜ ਹੋਣੇ ਹੋਰ ਰੋਡ ਤੇ ਚੱਲਿਓ ਰੋਡ ਬੰਦ ਕਰਨ ਕੋਈ ਪ੍ਰਧਾਨ ਹੈ ਜਵੀ ਦੋਵੇਂ ਚੱਲੀ ਜਾਂਦੀ ਫਾਇਦਾ ਕੀ ਬੈਠਣ ਦਾ ਇੱਥੇ ਕੀ ਗੱਲ ਬਾਈ ਦੂਜੀ ਗੱਲ ਆ ਜਿਹੜੇ ਭਾਈ ਆ ਜਿਨ੍ਹਾਂ ਸਦੀ ਭਾਈ ਕਹਿੰਦੇ ਆ ਜਿਹੜਾ ਸਾਡੇ ਸਾਡੇ ਪੰਜਾਬ ਦੇ ਰਾਖੇ ਨੇ ਸਾਡੀ ਬੋਲੀ ਦੇ ਰਾਖੇ ਨੇ ਮੈਨੂੰ ਤਾਂ ਕੋਈ ਭਾਈ ਦਿਸਿਆ ਨਹੀਂ ਅੱਜ ਯਾਰ ਕਿਹੜਾ ਕਿਹਨੂੰ ਯਾਰ ਕਿਹੜਾ ਤੂੰ ਤੜਕੇ ਸਟੇਜ ਲਾਉਂਦੇ ਸਟੇਜ ਲਾਉ ਉੱਥੇ ਸਟੇਜ ਲਾਉ ਉੱਥੇ ਜਾ ਕੇ ਮੂਰੇ ਆਪਣੇ ਜਵਾਦ ਪਿਓ ਮਰਨ ਬਾਈ ਕਿਉਂ ਮਰਨਾ ਆਪਣੇ ਜਵਾਦ ਇਹ ਅੱਜ ਮੰਗ ਕੇ ਕੋਈ ਲੱਗੀ ਹੁੰਦੀ ਉਹ ਜਵਾਦ ਕੋਈ ਮਰਦਾ ਨਹੀਂ ਠੀਕ ਹੈ ਜੇ ਸਟੇਜ ਲੱਗੀ ਹੁੰਦੀ ਫੇਸਬੁੱਕ ਤੇ ਲਾਈਵ ਹੋਏ ਨਾ ਇੱਕ ਭਾਈ ਜੀ ਪੁੱਛਾਂ ਮੈਂ ਤੇ ਇੱਕ ਵੰਡੇ ਵੰਡੇ ਭਾਈ ਜੀ ਇੱਕ ਗੱਲ ਹੋਰ ਸੁਣ ਲਓ ਜਿਹੜੇ ਭਾਨੇ ਵਰਗੇ ਨੇ ਨਾ ਲੱਖੇ ਵਰਗੇ ਸਿਰਫ ਉਹਨਾਂ ਨੇ ਆਪਣਾ ਆਪ ਚਮਕਾਣਾ ਹੈ ਚਲੋ ਨੋਟ ਕਰ ਲਓ ਸਹੀ ਗੱਲ ਸਿਰਫ ਉਹਨਾਂ ਨੇ ਆਪਣਾ ਆਪ ਚਮਕਾਣਾ ਹੈ ਹੋਰ ਉਹਨਾਂ ਦਾ ਕੋਈ ਮਸਲ ਨਹੀਂ ਹੈਗਾ ਕਿ ਭਾਈ ਲੱਖੇ ਨੇ ਇਲੈਕਸ਼ਨ ਲੜਨਾ ਹੈ ਉਦੋਂ ਭਾਨਾ ਵੀ ਕੰਮਾਂ ਤੇ ਲੱਗਾ ਹੋਇਆ ਹੈ ਇਹ ਨਹੀਂ ਹੈਗਾ ਵੀ ਤੁਹਾਡੇ ਪਿੱਛੇ ਆ ਕੇ ਤੁਹਾਡੇ 'ਲ ਗੋਲੀ ਹੁੰਦੀ ਆਪਣੇ ਵਾਲ ਖਾ ਲੈਣਗੇ ਤੇ ਭਾਈ ਇਹ ਬੰਦੇ ਕੋਲ ਸਾਰੇ ਬੰਦੇ ਬੈਣੇ ਤੇ ਆਪਾਂ ਨੂੰ ਜੂਨੀਅਰ ਨੇ ਰਾਜੀਵਾਲ ਨੇ ਉਹ ਆ ਤਾਂ ਮੈਂ ਮੰਤਰੀ ਉੱਠੋ ਕਹੂੰ ਉਹਨੂੰ ਚਲੋ 1600 ਰੁਪਏ ਜਦੇਬਾ ਚਲੋ ਅੱਗੇ ਜਦੇਬੰਦੀ ਕੋਈ ਖਾਲੀ ਸਾਰਾ ਵਧੀਆ ਕਰਦੀ ਵੀ ਹੈ ਜਦੇ ਆਪਣੀ ਨੂੰ ਮਾੜਾ ਨਹੀਂ ਕਹਿਣਾ ਚਲੋ ਠੀਕ ਜਿੰਨੇ ਨੇ ਚੰਗਾ ਕਰਦੇ ਬਣੇ ਪਰ ਫਿਰ ਵੀ ਨਾ ਗੱਲ ਯਾਰ ਦੁੱਖ ਹੈ ਗਲਤ ਤੇ ਸਹੀ ਹੈ ਸਾਨੂੰ ਪਤਾ ਨਹੀਂ ਹੈ ਇਹ ਗੱਲ ਹੈ ਇੱਕ ਨੰਬਰ ਭੰਨੇਵਰਗੇ ਸਾਹਿਬ ਨੇ ਹਾਂ ਆ ਆਪਣੀ ਜਾਨ ਬਣਾ ਲੈ ਆਪਾਂ ਟਾਂਪੀ ਜਾਂਦੇ ਅਸੀਂ ਆਪਣੇ ਜ਼ਮੀਨਾਂ ਵਾਸਤੇ ਆਏ ਜ਼ਮੀਨਾਂ ਵਾਸਤੇ ਅਸੀਂ ਆਪਣੇ ਕਰਕੋਣਾਂ ਅਗਲੇ ਨੂੰ ਸਵਾਲ ਕਰੋ ਬਈ ਕਿੱਥੇ ਸੀ ਜਦੋਂ ਸਾਡੇ ਬੰਦੇ ਮਰੇ ਅੱਜ ਕਿੱਥੇ ਸੀ ਜਿਹੜਾ ਇਹ ਉਹਦੇ ਮਰ ਗਿਆ ਇੱਕ ਇੱਕ ਵਾਈ ਗਿਆ ਉਹ ਜਿਹੜਾ ਹੁਣ ਬਈ ਕਿੱਥੇ ਮਾਰ ਕੀਆ ਸੀ ਪੰਜਾਬ ਪੁਲਿਸ ਨੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ ਰੋਟੀਆਂ ਛੱਡ ਤੋਂ ਖਾਂਦੇ ਲੰਗਰ ਛੱਡ ਤੋਂ ਖਾਂਦੇ ਬਈ ਸਾਡੇ ਵਿੱਚ ਬਹਿ ਕੇ ਸਾਡਾ ਨੁਕਸਾਨ ਕਰੇ ਸਾਡੇ ਬੱਚੇ ਮਰੇ ਆ ਪੰਜਾਬ ਪੁਲਿਸ ਨੂੰ ਵੀ ਆ ਯਾਰ ਵੀਰੇ ਪੰਜਾਬ ਪੁਲਿਸ ਸਾਡੀ ਰਾਖੀ ਕਿਉਂ ਨਹੀਂ ਕਰਦੀ ਉੱਥੇ ਕੀ ਕਰ ਰਹੇ ਨੇ ਹੁਣ ਅੱਜ ਦੇ ਖਰਾਬ ਪ੍ਰਸ਼ਾਸਨ ਸਾਡੀ ਰਾਖੀ ਨਹੀਂ ਆ ਜੇ ਉਹਨੂੰ ਰੋਕਿਆ ਜਾਵੇ ਅੱਗੇ ਜੇ ਇੱਕ ਵਾਰ ਬੰਬ ਢੱਕਿਆ ਸਾਰੇ ਟੈਕੋ ਨੂੰ ਬਾਈਕ ਉੱਤੇ ਗਏ ਹੈ ਉਹ ਬੁਹਾਰਾ ਨੂੰ ਜਾ ਕੇ ਮਾਰਦੇ ਹੈ ਹੈਲੋ ਪੰਜਾਬ ਪੁਲਿਸ ਕਿੱਥੇ ਸੀ ਉਦੋਂ ਕੀ ਸਾਰਾ ਨੇ ਮੇਰੇ ਇਕ ਨੂੰ ਯਾਰ ਪਲੀਜ਼ ਯਾਰ ਬਾਈ ਸਾਇਲੈਂਟ ਇਹ ਇਕ ਨੂੰ ਵੀਰੇ ਹਾਂਜੀ ਹਾਂਜੀ ਵੀਰੇ ਪੰਜਾਬ ਪੁਲਿਸ ਸਾਡੀ ਰਾਖੀ ਕਿਉਂ ਨਹੀਂ ਕਰ ਰਹੀ ਉਹ ਉੱਥੇ ਕੀ ਕਰ ਰਹੇ ਨੇ ਅੱਗੇ ਕਿਉਂ ਨਹੀਂ ਹੈਗੇ ਵੀਰੇ ਪੰਜਾਬ ਪੁਲਿਸ ਸਾਡੀ ਰਾਖੀ ਕਿਉਂ ਕਰੇਗੀ ਦੱਸੋ ਮੈਨੂੰ ਮੇਰੀ ਗੱਲ ਸੁਣ ਜੇ ਪੰਜਾਬ ਪੁਲਿਸ ਨੇ ਪੰਜਾਬ ਪੁਲਿਸ ਦਾ ਚਲੋ ਹੁਕਮ ਦੀ ਬੱਜੀ ਏ ਉਹਦਾ ਹੁਕਮ ਦੀ ਬੱਜੀ ਹੁੰਦਾ ਕੋਈ ਕੋਈ ਕਾਰ ਨਹੀਂ ਸਕਦੀ ਜੇ ਉਹਨਾਂ ਨੇ ਸਾਡੀ ਰਾਖੀ ਕਰਨੀ ਹੁੰਦੀ ਯਾਰ ਸਾਡੇ نیٹ ਬੰਦ ਕਰਦੀ ਸਾਡਾ ਪੰਜਾਬ ਦੇ ਅਸੀਂ ਵਸਿੰਦੇ ਆ ਪੰਜਾਬ ਦੇ ਰਹਿਣ ਵਾਲੇ ਆ ਕੋਈ ਦੂਜਾ ਸਾਡਾ ਨਾ ਕਰੇ ਤਾਂ ਸਾਨੂੰ ਸਮਝ ਹੁੰਦੀ ਏ ਉਹ ਸਾਡਾ ਘਰਾਂ ਵਾਲੇ ਤੇ ਨਾਣਾ ਕਰੇ ਸਾਡੇ ਨਾਲ ਇਹਨਾਂ ਨੇ ਡਿਪਰ ਖੜੇ ਕੀਤੇ ਉਹਨਾਂ ਦਾ ਤੁਸੀਂ ਵੇਖੋਣਗੇ ਉਹ ਡਿਪਰ ਕਾਦੇ ਵਾਸਤੇ ਕੀਤੇ ਨੇ ਵਨ ਵੇ ਰੋਡ ਕਰ ਰੱਖਿਆ ਕਾਦੇ ਵਾਸਤੇ ਕਰ ਰੱਖਿਆ ਇਹਨਾਂ ਨੇ ਇਹ ਸਾਨੂੰ ইমরান ਦੀ ਸਾਜ਼ਿਸ਼ ਈ ਆ ਪੰਜਾਬ ਸਰਕਾਰ ਕਰਦੀ ਪਈ ਏ ਇਹ ਇਹ ਸਾਡਾ ਕਦਰਦਾਨੇ ਮੈਂ ਨੋਟ ਕਰ ਰਿਹਾ ਇੱਕ ਗੱਲ ਹੋਰ ਜੰਦਾਬਾਦ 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 ਯਰ ਸੀਐਮ ਸਟੈਂਡ ਲਵੇ सीएमएस स्टैंड ਕਿਉਂ ਨਹੀਂ ਲੈਂਦਾਗਾ ਉਹ ਤਾਂ ਸਾਨੂੰ ਘਰੇ ਆ ਕੇ ਫਾਇਰ ਮਾਰੀ ਜਾਂਦੇ ਉਹਨਾਂ ਦੇ ਪਰਚਾ ਕੱਟੇ ਜਦੋਂ ਇੱਕ ਸਰਕਾਰ ਤੇ ਪਰਚਾ ਕੱਟੇ ਇੱਕ ਇੱਕ ਗੋਲੀ ਚਲੀ ਇੱਥੇ ਇੱਥੇ ਪੰਜਾਬ ਪੁਲਿਸ ਦਾ ਹੋਂਦ ਆਖ ਨਹੀਂ ਮਰਦਾ ਇੱਥੇ ਡੀਜੀਪੀ ਆਵੇ ਇੱਥੇ ਐਸਐਸਪੀ ਵੀ ਆਵੇ ਇੱਥਾ ਕੇ ਵੇਖੇ ਮੇਰੇ ਲਈ ਕੋਈ ਕੇ ਵੀ ਆ ਜਿਹੜਾ ਤਾਂ ਥਾਣਾ ਲੱਗਦਾ ਇੱਥੋਂ ਚਾਵੇ ਡੀਐਸਪੀ ਆਵੇ ਐਸਐਸਪੀ ਆਵੇ ਵੇਖਿਆ ਤਾਂ ਏਰੀਆ ਇਹ ਕੌਣ ਚਲਿਆ ਬੰਮ ਸਟੇਗੇ ਨੇ ਕਿਉਂ ਸਟੇਗੇ ਨੇ ਹੋ ਜਾ ਕੇ ਕੋਈ ਮੇਰੀ ਗੈਰ ਭਾ ਪੰਜਾਬ ਦੇ ਮੁੱਖ ਮੰਤਰੀ ਕੋਲੇ ਆਣਾ ਉਹ ਸਾਨੂੰ ਨਾਲ ਖਾਲਸਤਾਨੀ ਬਣਾਉਂਦਾ ਫਿਰਦੇ ਉਹ ਅਸੀਂ ਖਾਲਸਤਾਨੀ ਬਣਾਣਾ ਜੇ ਅਸੀਂ ਖੱਟੇ ਪਰਨੇ ਬਣ ਲੈਨੇ ਆਈ ਖਾਸਤਾਨੀ ਹੋ ਜਾਂਦੇ ਆ ਖਾਸਤਾਨੀ ਬਣਾ ਬੜਾ ਕਿਦਾਂ ਸਮਝ ਕੇ ਫਿਰ ਅਸੀਂ ਚੜੀਏ ਕਿੱਧਰ ਜਾਈਏ